ਦੇਖੋ, ਤੁਸੀਂ ਸਿਆਣੇ ਬਿਆਣੇ ਆ ਭਾਜੀ, ਇੱਥੇ ਸਾਡੇ ਪਿੰਡ 'ਚ ਸਿਆਪਾ ਪਿਆ ਆ, ਅਸੀਂ ਪੰਚਾਇਤ ਲਿਆਉਣ ਲੱਗੇ ਆ। ਅਸੀਂ ਸੁਧਾਰ ਤੋਂ।
ਤੇ ਸੁਧਾਰ ਦਾ ਇਹਨੂੰ ਮੁੰਡੇ ਨੂੰ ਪਤਾ ਹੀ ਨਹੀਂ ਪਿੰਡ ਦਾ।
ਨਾ ਭਾਜੀ, ਇਹਨੂੰ ਕੁੱਤੇ ਦਾ ਪਤਾ ਸੀ, ਇਹਨੂੰ ਸੁਧਾਰ ਦਾ ਨਹੀਂ ਪਤਾ, ਤੇ ਇਹਨੂੰ ਕੁੱਤੇ ਦਾ ਇਹਨਾਂ ਨੂੰ ਪਤਾ ਹੈ ਨਿਆਣਿਆਂ ਨੂੰ।
ਤੁਹਾਨੂੰ ਗਲਤ ਫਹਿਮੀ।
ਹੈਲੋ, ਕੌਣ ਹੈ?
ਤੁਸੀਂ ਕੌਣ ਆ ਜੀ?
ਇਹ ਭਾਜੀ, ਮੈਂ ਬੋਲਣ ਡਈ ਆ ਭੂਪੇ ਦੀ ਘਰ ਦੀ। ਤੇ ਦੂਜਾ ਕਿੱਥੇ ਆ ਮੁੰਡਾ ਤੁਹਾਡਾ?
ਕਿਹੜਾ ਮੁੰਡਾ?
ਆਕਾਸ਼ ਹੈ, ਕੀ ਨਾਂ ਇਹਦਾ, ਆਕਾਸ਼ ਆ?
ਹਾਂਜੀ।
ਇਹਨਾਂ ਭਾਜੀ ਵੇਖ ਲਓ ਕੀ ਕਰਤੂਤ ਕੀਤੀ ਆ ਇਹ। ਤੁਸੀਂ ਕੌਣ ਆ?
ਤੁਸੀਂ ਲਾਇਆ ਕਿਹਨੂੰ ਜੇ ਫੋਨ?
ਅਸੀਂ ਭਾਜੀ, ਮੈਂ ਭੂਪੇ ਦੇ ਘਰੋਂ ਬੋਲਣ ਡਈ ਆ। ਮੈਂ ਲਾਇਆ ਆਕਾਸ਼ ਨੂੰ ਫੋਨ, ਇਹ ਆਪਣਾ ਨਰਿੰਜਨਪੁਰੇ।
ਕਿਹੜਾ ਆਕਾਸ਼?
ਇਹ ਇਹਦਾ 77 ਦਾ ਮੁੰਡਾ।
ਹਾਂਜੀ।
ਯਾਰ ਸੋਨਾ।
ਕੀ ਕਰਨ ਲਾਇਆ ਜੇ?
ਹੈਲੋ।
ਹਾਂਜੀ, ਹਾਂਜੀ।
ਭਾਜੀ, ਮੇਰੇ ਨਾਲ ਚੰਗੇ ਠੰਡੇ ਸੁਭਾਅ ਨਾਲ ਗੱਲ ਕਰੋ। ਮੈਂ ਆਖਣ ਡਈ ਆ ਵੀ ਮੈਂ 77 ਦੇ ਘਰ ਫੋਨ ਲਾਇਆ ਆ।
ਹਾਂਜੀ, ਦੱਸੋ।
ਇਹ ਨਾ ਤੁਹਾਡੇ ਮੁੰਡੇ ਨੇ ਕਰਤੂਤ ਵੇਖ ਲਓ ਕੀ ਕੀਤੀ ਆ। ਇਹਨਾਂ ਇੱਥੇ ਕੁੱਤਾ ਦੇ ਗਏ ਆ ਕੱਲ ਦਾ ਸੁਧਾਰ।
ਕੌਣ ਕੌਣ ਆ?
ਇਹ ਆਕਾਸ਼ ਤੇ ਇੱਕ ਕੋਈ ਹੋਰ ਮੁੰਡਾ ਆ, ਦੀਪੂ ਕੇ ਕੌਣ ਆ ਉਹ ਸੱਤਾ।
ਇਹ ਵੇਖੋ ਜੀ, ਤੁਹਾਡਾ ਨੰਬਰ ਗਲਤ ਲੱਗਾ ਵਾ। ਕੋਈ ਕੁੱਤਾ ਸਾਡੇ ਕੋਲ, ਸਾਡਾ ਜਿਹੜਾ ਸਾਡੇ ਤੇ ਘਰ ਬੈਠਾ ਵਾ ਕੁੱਤਾ।
ਉਹ ਨਹੀਂ ਭਾਜੀ, ਇਹ ਕੱਲ ਲਿਆਏ ਆ ਇੱਥੇ ਤੇ ਇਹਨਾਂ ਨੇ ਮੁੰਡਾ ਜਿਹੜਾ ਕੁੱਤਾ ਛੱਡ ਕੇ ਗਏ ਆ, ਉਹਨੇ ਤੇ ਕਿਤੇ ਖਾ ਲਿਆ ਇੱਥੇ ਨਿਆਣਾ ਕਿਸੇ ਦਾ।
ਕੱਲ ਕਿਹੜੇ ਟਾਈਮ ਛੱਡ ਕੇ ਗਏ ਜੇ?
ਇਹ ਕੱਲ ਭਾਜੀ ਆਇਆ 4 ਵੱਜ ਕੇ 37 ਮਿੰਟ ਤੇ।
4 ਵਜੇ ਜੋ ਇੱਥੇ ਮੁੰਡਾ ਕਬੂਤਰ ਇੱਥੇ ਆ, ਮੇਰੇ ਕੋਲ ਹੀ ਮੁੰਡਾ।
ਹਾਂ, ਤੁਸੀਂ ਆ ਦੱਸਤਾ ਨਾ ਹੁਣ ਆਪੇ, ਕਬੂਤਰਾਂ ਦਾ ਕਰਕੇ ਇੱਥੇ ਤੇ ਇੱਕ ਕਬੂਤਰ ਲੈਣ ਆਏ ਆ ਤੇ ਕੁੱਤਾ ਛੱਡ ਗਏ ਆ।
ਆਏ ਕਾਹਤੇ ਸੀਗੇ?
ਇਹ ਭਾਜੀ, ਹੁਣ ਇੰਨਾ ਸਾਨੂੰ ਪਤਾ ਨਹੀਂ, ਸਾਡੇ ਤੇ ਬੂਹੇ ਗਾੜੀ ਕੁੱਤਾ ਲਾ ਕੇ ਤੇ ਉਹਨੇ ਜਦੋਂ ਨਿਆਣਾ ਖਾਧਾ ਤੇ ਸਾਨੂੰ ਫੇਰ ਪਤਾ ਲੱਗਾ ਆ।
ਕਾਹਤੇ ਆਏ ਸੀਗੇ ਤੁਹਾਡੇ ਕੋਲ ਇੱਥੇ?
ਇਹ ਭਾਜੀ ਕਾਹਤੇ, ਇਹਨਾਂ ਮੋਟਰਸਾਈਕਲ ਤੇ ਆਉਣਾ, ਇਹਨਾਂ ਕੋਲ ਕੀ ਆ?
ਸਾਡੇ ਕੋਲ ਤਾਂ ਮੋਟਰਸਾਈਕਲ ਹੈ ਹੀ ਨਹੀਂਗਾ।
ਉਹ ਦੂਜੇ ਮੁੰਡੇ ਦਾ ਹੋਊਗਾ। ਦੇਖੋ, ਤੁਸੀਂ ਸਿਆਣੇ ਬਿਆਣੇ ਆ ਭਾਜੀ, ਇੱਥੇ ਸਾਡੇ ਪਿੰਡ 'ਚ ਸਿਆਪਾ ਪਿਆ ਆ, ਅਸੀਂ ਪੰਚਾਇਤ ਲਿਆਉਣ ਲੱਗੇ ਆ।
ਇੱਕ ਮਿੰਟ, ਮੇਰੀ ਗੱਲ ਸੁਣੋ, ਕੁੱਤਾ ਕੋਈ ਮੋਟਰਸਾਈਕਲ ਤੇ ਸਾਡੇ ਕੋਲ ਹੈ ਨਹੀਂਗਾ ਤੇ ਕੁੱਤਾ ਸਾਡਾ ਸਾਡੇ ਘਰ ਆ।
ਮੈਨੂੰ ਕੀ ਪਤਾ ਕਿਹੜਾ ਕੁੱਤਾ ਲਿਆਏ ਆ। ਇਹ ਕੁੱਤਾ ਇੱਥੇ ਦੇ ਗਏ ਆ ਤੇ ਉਹਤੇ ਸਿਆਪਾ ਪਾਇਆ ਭਾਜੀ, ਉਹਦੇ ਸਾਡੇ ਘਰ ਗੇੜੇ ਮਾਰਨ ਡਏ ਮੁੰਡੇ ਵਾਲੇ, ਹੋਠੀਆਂ ਦਾਖਲੇ ਆ।
ਕਿਹੜੇ ਪਿੰਡ ਕਿਹੜੇ ਜੇ ਤੁਸੀਂ?
ਅਸੀਂ ਸੁਧਾਰ ਤੋਂ।
ਤੇ ਸੁਧਾਰ ਦਾ ਇਹਨੂੰ ਮੁੰਡੇ ਨੂੰ ਪਤਾ ਹੀ ਨਹੀਂ ਪਿੰਡ ਦਾ।
ਨਾ ਭਾਜੀ, ਇਹਨੂੰ ਕੁੱਤੇ ਦਾ ਪਤਾ ਸੀ, ਇਹਨੂੰ ਸੁਧਾਰ ਦਾ ਨਹੀਂ ਪਤਾ, ਤੇ ਇਹਨੂੰ ਕੁੱਤੇ ਦਾ ਇਹਨਾਂ ਨੂੰ ਪਤਾ ਹੈ ਨਿਆਣਿਆਂ ਨੂੰ।
ਤੁਹਾਨੂੰ ਗਲਤ ਫਹਿਮੀ ਹੋਈ ਜੇ ਮੁੰਡੇ ਨੂੰ। ਮੁੰਡਾ ਇਹਦੇ ਪਹਿਲੀ ਗੱਲ ਤੇ 4-5 ਵਜੇ ਇੱਥੇ ਰਿਹਾ ਵਾ ਜੀ। ਤੇ ਗਿਆ ਹੀ ਨਹੀਂ, ਮੇਰੇ ਕੋਲ ਹੀ ਮੁੰਡਾ ਘਰ।
ਨਹੀਂ ਭਾਜੀ, ਅਸੀਂ ਗਲਤ ਨਹੀਂ ਬੋਲਣ ਡਏ, ਸਾਨੂੰ ਕੁੱਤੇ ਨੇ ਦੱਸਿਆ ਆ ਵੀ ਪਿੰਡ ਨਿਰੰਜਨਪੁਰ ਆ। ਇਹ ਤੁਹਾਡੇ ਮੁੰਡੇ ਦਾ ਨਾਂ ਆਕਾਸ਼ ਆ।
ਕੁੱਤੇ ਨੇ ਦੱਸਿਆ ਤੁਹਾਨੂੰ?
ਹੈਲੋ।
ਹੈਲੋ।
ਆਵਾਜ਼ ਨਹੀਂ ਆਉਣ ਡਈ ਤੇ।
ਉਹ ਸਾਲਿਆ ਕਹਿਣਾ ਇਹ ਕੰਪਲੇਂਟ ਕਰਨ ਲੱਗੇ, ਦੋਹਰੇ ਲਾ। ਬਸ ਦੋਹਰੇ ਲਾ, ਕੰਪਲੇਂਟ ਕਰਨ ਲੱਗੇ।
ਕਿੰਨੇ ਦੱਸਿਆ ਤੁਹਾਨੂੰ?